ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਕਿ ਹੱਥ ਦਿਖਾਉਣਾ ਹੋਵੇ ਜਾਂ ਫਿਰ ਆਪਦੇ ਬਾਰੇ ਪਤਾ ਕਰਨਾ ਹੋਵੇ ਵੀ ਆਪਾਂ ਨੂੰ ਫਿਊਚਰ 'ਚ ਕਦੋਂ ਕੀ ਹੋਊਗਾ, ਮੈਰਿਜ ਕਦੋਂ ਹੋਊਗੀ, ਰਿਲੇਸ਼ਨਸ਼ਿਪ ਕਦੋਂ ਕਿਵੇਂ ਰਹੂਗਾ, ਆਪਣਾ ਪਾਰਟਨਰ ਲੋਇਲ ਹੋਊਗਾ ਨਹੀਂ ਹੋਊਗਾ, ਸਟੱਡੀ ਵਿੱਚ ਕਿਵੇਂ ਰਵਾਂਗੇ, ਐਟ ਆਲ ਇਹਨਾਂ ਚੀਜ਼ਾਂ ਬਾਰੇ। ਤੇ ਇੱਕ ਨਿਊਮਰੋਲੋਜੀ ਵੀ ਆਪਣੀ ਡੇਟ ਆਫ ਬਰਥ ਤੋਂ ਆਪਾਂ ਸਾਰਾ ਕੁਝ ਜਾਣ ਸਕਦੇ ਹਾਂ ਕਿ ਆਪਣਾ ਬੈਸਟ ਕਲਰ, ਬੈਸਟ ਡਾਇਰੈਕਸ਼ਨ।
ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਹੈ ਜੀ। ਸ਼ਕਤੀਮਾਨ ਕੰਪਨੀ ਦੀ ਮਸ਼ੀਨ ਹੈ, 2022 ਮਾਡਲ, ਸਿਰਫ 20 ਕਿੱਲੇ ਅਚਾਰ ਪਾਇਆ ਜੀ। ਏਰੀਆ ਤਲਵੰਡੀ ਭਾਈ, ਰੇਟ 1,90,000, 1,90,000 ਰੁਪਏ ਰੇਟ ਮੰਗਿਆ ਜੀ। 2022 ਮਾਡਲ ਹੈ, ਸਿਰਫ 20 ਕਿੱਲੇ ਅਚਾਰ ਪਾਇਆਗਾ। 9464116639, ਇਸ ਨੰਬਰ ਤੇ ਫੋਨ ਕਰਕੇ ਮੱਕੀ ਦਾ ਅਚਾਰ ਪਾਉਣ ਵਾਲੀ ਸ਼ਕਤੀਮਾਨ ਕੰਪਨੀ ਦੀ ਮਸ਼ੀਨ ਹੈ ਜਿਹੜੀ ਤੁਸੀਂ 1,90,000 ਰੁਪਏ ਦੇ ਵਿੱਚ 2022 ਮਾਡਲ ਖਰੀਦ ਸਕਦੇ ਹੋ। Bullet ਵਿਕਾਊ ਹੈ ਜੀ, ਨਿਊ ਕੰਡੀਸ਼ਨ, 2024 ਮਾਡਲ, 1400 ਕਿਲੋਮੀਟਰ ਚੱਲੇ ਜੀ। ਏਰੀਆ ਸ਼ਹਿਰ ਰੋਪੜ, ਰੇਟ 2,16,000 ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਦਿੱਤਾ ਹੈ, ਨੰਬਰ ਤੇ ਕਾਲ ਕਰ ਸਕਦੇ ਹੋ ਤੇ Bullet ਹੈ ਜਿਹੜਾ 2024 ਮਾਡਲ 2,16,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 9115884990। ਇਸ ਨੰਬਰ ਤੇ ਫੋਨ ਕਰਕੇ Bullet ਹੈ 2024 ਮਾਡਲ 2,16,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। alto ਗੱਡੀ ਵਿਕਾਊ ਹੈ ਜੀ। ਗੱਡੀ 2009 ਮਾਡਲ, ਅਰਜੈਂਟ ਸੇਲ ਕਰਨੀ ਹੈ, ਅਰਜੈਂਟ ਸੇਲ ਕਰਨੀ ਹੈ ਜੀ। 2009 ਮਾਡਲ alto ਗੱਡੀ, ਏਰੀਆ ਮੋਗਾ, ਪੰਜਾਬ ਨੰਬਰ, 1.5 ਲੱਖ ਰੁਪਏ ਰੇਟ ਰੱਖੇ ਗਏ ਜੀ। 81465 11609, ਇਸ ਨੰਬਰ ਤੇ ਫੋਨ ਕਰਕੇ alto ਗੱਡੀ 2009 ਮਾਡਲ 1.5 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਵੀ ਕਮੀ ਪੇਸ਼ੀ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਇੱਕ ਵਾਰ ਫੇਰ ਨੋਟ ਕਰ ਲਓ, 81465 11609। 200 ਟਨ ਦੀ ਮਸ਼ੀਨ ਵਿਕਾਊ ਹੈ ਜੀ। 200 ਟਨ ਦੀ ਮਸ਼ੀਨ ਵਿਕਾਊ ਹੈ, ਰੇਟ ਹੈ 70 ਰੁਪਏ ਕਿਲੋ, ਏਰੀਆ ਮਲੇਰਕੋਟਲਾ। 70 ਰੁਪਏ ਕਿਲੋ ਰੇਟ ਹੈ ਜੀ, ਏਰੀਆ ਮਲੇਰਕੋਟਲਾ, 200 ਟਨ ਦੀ ਮਸ਼ੀਨ ਵਿਕਾਊ ਹੈ। 98782 44786, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ। House ਵਿਕਾਊ ਹੈ ਜੀ, 550 ਗਜ਼ ਜਗ੍ਹਾ ਦੇ ਵਿੱਚ ਬਣਿਆ, ਟੋਟਲ 1600 ਗਜ਼ ਜਗ੍ਹਾ, ਏਰੀਆ ਪਿੰਡ ਖਾਨਪੁਰ ਖਰੜ ਮੋਰਿੰਡਾ ਔਨ ਰੋਡ ਤੇ, ਹਸਪਤਾਲ, ਬੱਸ ਸਟੈਂਡ, ਬਾਜ਼ਾਰ ਸਾਰੀਆਂ ਸੁਵਿਧਾਵਾਂ ਉਪਲਬਧ ਨੇ। 2.5 ਕਰੋੜ ਰੁਪਏ ਰੇਟ ਰੱਖੇ ਗਏ ਜੀ। ਰੇਟ ਹੈ ਜੀ 2.5 ਕਰੋੜ ਰੁਪਏ। 79730 69049, 79730 69049, ਇਸ ਨੰਬਰ ਤੇ ਫੋਨ ਕਰਕੇ ਤੁਸੀਂ House ਹੈ ਜਿਹੜਾ ਇਹ ਖਰੀਦ ਸਕਦੇ ਹੋ ਜੀ 2.5 ਕਰੋੜ ਰੁਪਏ ਦੇ ਵਿੱਚ। ਬਾਕੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਮਾਲਕ ਵੀਰ ਦਾ ਨੰਬਰ ਦਿੱਤੇ, ਨੰਬਰ ਤੇ ਕੰਟੈਕਟ ਕਰ ਸਕਦੇ ਹੋ। Maruti ਗੱਡੀ ਵਿਕਾਊ ਹੈ ਜੀ, Maruti ਗੱਡੀ ਵਿਕਾਊ ਆ। ਗੱਡੀ 2004 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਇੰਜਨ ਗੇਅਰ ਦੀ ਓਕੇ ਹੈ, ਸਾਰੀ ਓਰੀਜਨਲ ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ, ਬਸ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਤੇ ਡੀਲ ਕਰ ਸਕਦੇ ਹੋ ਗੱਡੀ ਦੀ। ਰੇਟ ਫੋਨ ਤੇ ਦੱਸਣਗੇ ਜੀ, ਏਰੀਆ ਵੀ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। 9781846886, ਇਸ ਨੰਬਰ ਤੇ ਫੋਨ ਕਰਕੇ Maruti ਗੱਡੀ 2004 ਮਾਡਲ ਨੂੰ ਖਰੀਦ ਸਕਦੇ ਹੋ। ਪੱਠ ਵਿਕਾਊ ਹੈ ਜੀ, ਏਰੀਆ ਪਿੰਡ ਘੁੰਮਣ ਕਲਾਂ, ਰੇਟ ਹੈਗਾ ਜੀ 8000 ਰੁਪਏ। 96462 65332, 96462 65332, ਇਸ ਨੰਬਰ ਤੇ ਫੋਨ ਕਰਕੇ ਤੁਸੀਂ 8000 ਰੁਪਏ ਦੇ ਵਿੱਚ ਪੱਠ ਹੈ ਜਿਹੜੀ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਆ ਕਰੋ। 2 ਕਿੱਲੇ ਅਚਾਰ ਵਾਲੀ ਮੱਕੀ ਵਿਕਾਊ ਆ, 2 ਕਿੱਲੇ ਅਚਾਰ ਵਾਲੀ ਮੱਕੀ ਵਿਕਾਊ ਹੈ ਜੀ, ਰੇਟ ਫੋਨ ਤੇ ਦੱਸਿਆ ਜਾਊਗਾ। ਪਿੰਡ ਖੁੱਡੀ ਕਲਾਂ, ਬਰਨਾਲਾ ਏਰੀਆ ਜੀ। 94786 20546, ਇਸ ਨੰਬਰ ਤੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਜਿਵੇਂ ਮੱਕੀ ਦਾ ਅਚਾਰ ਜਾਂ ਮੱਕੀ ਦੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਪਨੀਰੀ ਹੈ ਤੁਹਾਡੇ ਕੋਲ ਵਿਕਾਊ, ਤਾਂ ਇਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਰੇਟ, ਏਰੀਆ, ਨੰਬਰ ਆਪਦਾ ਦੱਸ ਸਕਦੇ ਹੋ ਜੀ, WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਤੇ ਚਲਾ ਦਿੱਤੀ ਜਾਊਗੀ। Swaraj 735 tractor ਵਿਕਾਊ ਹੈ ਜੀ, 97 ਮਾਡਲ, 1,65,000 ਰੇਟ ਮੰਗਿਆ, 80% ਟਾਇਰ ਨੇ, ਅਗਲੇ ਨਵੇਂ ਨੇ। ਏਰੀਆ ਤਲਵੰਡੀ ਭਾਈ, ਪੰਜਾਬ ਨੰਬਰ ਹੈ, ਇੰਜਨ ਗੇਅਰ ਦਾ ਓਕੇ ਜੀ, ਕੋਈ ਕਮੀ ਪੇਸ਼ੀ ਨਹੀਂ। 1.65 ਰੇਟ ਰੱਖਿਆ ਗਿਆ, 97 ਮਾਡਲ ਹੈ ਜੀ। Swaraj 735 tractor ਵਿਕਾਊ ਹੈ ਜੀ, 80% ਟਾਇਰ ਨੇ ਤੇ ਅਗਲੇ ਟਾਇਰ ਨਵੇਂ ਨੇ ਜੀ। ਏਰੀਆ ਹੈਗਾ ਤਲਵੰਡੀ ਭਾਈ, ਪੰਜਾਬ ਨੰਬਰ ਹੈ। 94641 11639, ਇਸ ਨੰਬਰ ਤੇ ਫੋਨ ਕਰਕੇ Swaraj 735 tractor 97 ਮਾਡਲ 1,65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਲਓ ਜੀ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ। 130 ਕਿੱਲੇ ਜ਼ਮੀਨ ਵਿਕਾਊ ਹੈ ਜੀ, 8 ਮੋਟਰਾਂ, ਜਲੰਧਰ ਅੰਮ੍ਰਿਤਸਰ ਹਾਈਵੇ ਤੋਂ 500 ਮੀਟਰ ਪਿੱਛੇ ਲਿੰਕ ਰੋਡ ਤੇ, 7 ਕਿੱਲੇ ਰੋਡ ਦਾ ਫਰੰਟ ਹੈ ਜੀ। ਰੇਟ ਹੈ 35 ਲੱਖ ਰੁਪਏ ਕਿੱਲੇ ਦਾ, ਨੇੜੇ ਕਰਤਾਰਪੁਰ। 80544 86015, 80544 86015, ਇਸ ਨੰਬਰ ਤੇ ਫੋਨ ਕਰਕੇ 130 ਕਿੱਲੇ ਜ਼ਮੀਨ ਵਿੱਚ 8 ਮੋਟਰਾਂ ਨੇ, 7 ਕਿੱਲੇ ਰੋਡ ਦਾ ਫਰੰਟ ਹੈ ਜੀ। 35 ਲੱਖ ਰੁਪਏ ਨੂੰ ਕਿੱਲਾ ਜਿਹੜਾ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਟੌਪ ਦੀ ਜ਼ਮੀਨ ਹੈ। ਬਾਕੀ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ ਤੇ ਇਹ ਨੰਬਰ ਵੀ ਦਿੱਤਾ ਹੋਇਆ, ਨੰਬਰ ਤੇ ਕਾਲ ਕਰ ਸਕਦੇ ਹੋ। ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ, 35 ਲੱਖ ਰੁਪਏ ਨੂੰ ਕਿੱਲਾ, 130 ਕਿੱਲੇ ਜ਼ਮੀਨ ਹੈ ਜੀ, 8 ਮੋਟਰਾਂ ਨੇ। ਨੰਬਰ ਇੱਕ ਵਾਰ ਵੀਰ ਦਾ ਦੁਬਾਰੇ ਨੋਟ ਕਰ ਲਓ, 80544 86015, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ।
ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਤੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਤੇ ਵੀਡੀਓ ਸ਼ੇਅਰ ਕਰਨ ਵਾਲੇ ਵੀਰ ਕਮੈਂਟਾਂ ਦੇ ਵਿੱਚ ਆਪਦਾ ਏਰੀਆ, ਨਾਮ ਜ਼ਰੂਰ ਦੱਸਿਆ ਕਰਨ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ, ਲਾਈਕ ਕਰਦੇ ਆ ਰਹੇ ਨੇ ਤੇ ਚੈਨਲ ਨੂੰ ਸਪੋਰਟ ਕਰ ਰਹੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ।
ਆਹ ਚੱਕੀਆਂ ਜੀ, ਆਹ ਹੈਗਾ ਸਾਲਣਾ, ਆਹ ਵੀ ਚੱਕੀ ਆ, ਆਹ ਕੰਡਾ, ਉਹ ਉੱਤੇ ਬੜਾ ਰੂਲਾ ਲੱਗਿਆ ਹੋਇਆ। ਬਸ ਲਾ ਕੇ ਅਸੀਂ 10 ਦਿਨ ਚਲਾਇਆ। ਆਹ 2 ਇੰਚੀ ਸਾਫਟ ਆ, ਪੁਲੀਆਂ ਨੇ ਸਾਰੀਆਂ ਪੁਲੀਆਂ ਸਾਫਟ ਨੇ। ਚੱਕੀ ਇੱਕ ਆ ਸਟਾਰਟਰ ਨਾਲ ਨਵਾਂ ਸਟਾਰਟਰ ਲਾਇਆ ਸੀ। 1,60,000 ਦੀਆਂ ਦੇਣੀਆਂ ਨੇ। ਚਲਾਏ ਹੈ, ਚੱਲਿਆ 10 ਕੁ ਦਿਨ ਚੱਲਿਆ, ਸਾਰੇ ਪੱਥਰ ਪੱਥਰ ਨਵੇਂ ਪਏ ਨੇ ਉਹ ਵੀ। 10 ਦਿਨ ਚੱਲੇ ਨੇ, ਵਿੱਚ ਹੀ ਕੰਡਾ, ਵਿੱਚ ਹੀ ਸਾਰਾ ਕੁਝ, 10 ਦਿਨ ਚੱਲੇ ਨੇ ਇਹ। ਘਰ ਦੇ 5-5 ਕੁਆਂਟਲ ਮਾਲ ਚੱਕਿਆਂ ਦੇ ਮਸਾਂ ਨਿਕਲਿਆ। 1,60,000 ਦੀਆਂ ਦੇਣੀਆਂ ਨੇ ਇਹ ਸਾਰਾ ਸਮਾਨ। ਮੋਟਰ ਨਹੀਂ ਹੈਗੀ ਨਾਲ, ਮੋਟਰ ਹੈਗਾ। ਮਲੇਰਕੋਟਲਾ ਏਰੀਆ, ਨੰਬਰ 9878244786 ਤੇ ਸੰਪਰਕ ਕਰੋ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।